ਨਹੀਂ, ਖਹਿਰਾ ਸਾਹਿਬ ਨੂੰ ਕੀ ਲੋੜ ਸੀਗੀ ਕਾਂਗਰਸ ਵੱਲੋਂ ਟਿਕਟ ਲੈਣ ਦੀ, ਜੇ ਉਹਨੇ ਚੋਣ ਲੜਨੀ ਸੀ? ਚਲੋ ਸੰਗਰੂਰੋਂ ਲੜਦਾ, ਆਪਾਂ ਇਹ ਨਹੀਂ ਗੱਲ ਕਹਿੰਦੇ, ਉਹ ਮਸਲੇ ਚੱਲਦੇ ਪੰਜਾਬ ਦੇ, ਬੰਦੀ ਸਿੰਘਾਂ ਦੀ ਖਾਤਰ ਬੋਲਿਆ, ਠੀਕ ਆ, ਉਹ ਕਈ ਮੁੱਦੇ ਉਠਾਏ ਆ ਉਹਨੇ, ਨਸ਼ੇ ਦੀ ਖਾਤਰ ਵੀ ਬੋਲਦਾ ਰਿਹਾ। ਪਰ ਜਿਹੜਾ ਹੁਣ ਕਾਂਗਰਸ ਵੱਲੋਂ ਟਿਕਟ ਲੈ ਲਈ, ਉੱਥੋਂ ਤਾਂ ਲੋਕਾਂ ਨੇ ਵੋਟ ਨਹੀਂ ਪਾਉਣੀ। ਇਹ ਤੁਹਾਨੂੰ ਪਤਾ ਜਿਹੜੀ ਇਹ ਸਰਕਾਰਾਂ, ਇਹ ਤਾਂ ਦਿੱਲੀ ਦੇ ਨਾਲ ਅਟੈਚ ਆ, ਨੈਸ਼ਨਲ ਪਾਰਟੀਆਂ। ਇਹ ਜਦੋਂ ਜਿੱਤ ਜਾਂਦੇ ਆ, ਦਿੱਲੀ ਦੇ ਹੱਥ ਕੰਟਰੋਲ ਹੋ ਜਾਂਦਾ। ਇਹ ਮਾਨ ਸਾਹਿਬ ਇਹੋ ਜਿਹਾ ਲੀਡਰ ਨਾ ਵਿਕਿਆ ਨਾ ਝੁਕਿਆ। ਇਹ ਬੰਦਾ ਤਾਂ ਹੁਣ ਬਈ ਦੀਪ ਸਿੱਧੂ ਜਿਹੜੇ ਜਗਾ ਗਿਆ ਨਾ, ਬੂਟੇ ਦੀਵੇ ਲਾ ਗਿਆ, ਤੇਲ ਪਾ ਗਿਆ, ਇਹ ਮਾਨ ਸਾਹਿਬ ਤਾਂ ਨਹੀਂ ਸੰਗਰੂਰੋਂ ਹਾਰਦੇ। ਅਤੇ ਜੇ ਤੁਸੀਂ ਪੰਜਾਬ ਦਾ ਹੋਰ ਵੀ ਭਲਾ ਚਾਹੁੰਦੇ ਆ, ਇਹਨਾਂ ਦੇ ਪੰਜ ਸੱਤ ਐਮ ਪੀ ਬਣਾ ਕੇ ਘੱਲੋ ਸਰਦਾਰ ਸਿੰਘ ਸਿੰਘ ਮਾਨ ਦੇ, ਜੋ ਆਪਣੇ ਬੰਦੀ ਸਿੰਘ ਬੈਠੇ ਆ ਉਹਨਾਂ ਦੀ ਉੱਥੇ ਬਈ ਪਾਰਲੀਮੈਂਟ 'ਚ ਗੱਲ ਕਰੇ। ਜੋ ਅੰਮ੍ਰਿਤਪਾਲ ਆ, ਜਿਹੜੇ ਕਹਿੰਦੇ ਆ ਸ਼ੋਕ ਰਾਜਾ ਆਇਆ ਕੱਲ੍ਹ ਦਾ ਅਤੇ ਇਹਨੂੰ ਚੱਕ ਕੇ ਅੰਦਰ ਕਿਉਂ ਨਹੀਂ ਕਰਦੇ, ਅੱਜ ਉਹ ਕਹਿੰਦੇ ਰਿਹਾ ਕਰੋ, ਅਤੇ ਕਿਸੇ ਨੇ ਨਹੀਂ ਬਈ ਰਿਹਾ ਕਰਨੇ। ਸਰਦਾਰ ਸਿੰਘ ਸਿੰਘ ਮਾਨ ਆ ਜੋ ਪੰਜਾਬ ਦੇ ਮਸਲਿਆਂ 'ਤੇ ਗੱਲ ਕਰੋ। ਅਤੇ ਹੋਰ ਜਿਹੜੇ ਆਹ ਬਈ ਆਪਣੇ ਕਾਟਾਂ ਦੀ ਗੱਲ ਆ, ਭੁੱਕੀ ਵਾਲੇ ਦੇ ਨਿਰਮਾਣ ਆਉਂਦੇ ਕਹਿੰਦੇ ਬਈ ਆਹ ਉਹ ਬਈ ਮਾਨ ਸਾਹਿਬ ਦੇ ਪੰਜ ਸੱਤ ਐਮ ਪੀ ਬਣਾਓ, ਕਿੱਲੋ ਕਿੱਲੋ ਕਾਟ ਭੁੱਕੀ ਦੇ ਬਣਨਗੇ। ਜਿਹੜੇ ਹੁਣ ਆਹ ਲੋਕ ਗੋਲੀਆਂ ਖਾਣ ਲੱਗ ਪਏ ਬਜ਼ੁਰਗ, ਇਹਨਾਂ ਦੀ ਉਮਰ ਆ ਕੋਈ ਖਾਣ ਵਾਲੀ? ਆਹ ਨਿੱਕੇ ਨਿੱਕੇ ਮੁੰਡੇ ਲਾਤੇ, ਇਹ ਤਾਂ ਜਵਾਕਾਂ ਦੇ ਕਾਬਲ ਨਹੀਂ ਰਹਿਣੇ, ਇਹ ਨਾ ਕਹਿ ਦੇਣ ਸਾਡੇ ਜਵਾਕ ਹੋ ਜਾਣਗੇ। ਇਹ ਮੈਂ ਤੁਹਾਨੂੰ ਇਹੀ ਗੱਲ ਕਹਿੰਦਾ, ਜਿਹਨੇ ਬਈ ਅੱਸੀ ਨੱਬੇ ਤੱਕ ਜਾਣਾ, ਚਾਲੀ ਪੰਤਾਲੀ ਤੋਂ ਹੀ ਟੱਪਣਾ। ਜੇ ਤੁਸੀਂ ਭਲਾ ਚਾਹੁੰਦੇ ਆ ਨਾ, ਪੰਜਾਬ 'ਚ ਵੀ ਖੇਤੀ ਦੀ ਮੰਗ ਹੋ ਜੇ, ਉਹ ਉੱਥੇ ਕਾਨੂੰਨ ਬਣਦੇ ਆ। ਉੱਥੇ ਜੇ ਆਪਣੇ ਅੱਖਾਂ 'ਚ ਅੱਖਾਂ ਪਾ ਕੇ ਦਿੱਲੀ ਵਾਲੇ ਦੇ ਕਰਨਗੇ, ਹੋਰਾਂ ਸੂਬਿਆਂ 'ਚ ਖਾਸ ਖਾਸ ਦੀ ਖੇਤੀ ਹੁੰਦੀ, ਅਸੀਂ ਕਿਉਂ ਨਹੀਂ ਕਰ ਸਕਦੇ? ਇਹ ਫੇਰ ਹੀ ਗੱਲ ਹੋਣੀ ਜੇ ਉੱਥੇ ਐਮ ਪੀ ਬਾਈ ਧਾਕੜ ਘੱਲੋਗੇ, ਜਿਵੇਂ ਸਰਦਾਰ ਸਿੰਘ ਸਿੰਘ ਮਾਨ ਆ।